ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋ ਹਜ਼ਾਰ ਸੱਤ ਤੋਂ ਸ਼ੁਰੂ ਹੋਇਆ ਸਿਲਸਿਲਾ ਸੁਖਬੀਰ ਬਾਦਲ ਅਤੇ ਡੇਰਾ ਸੱਚਾ ਸੌਦਾ ਦੇ ਰਾਜਨੀਤਿਕ ਸਾਥ, ਸੰਬੰਧ ਜਾਂ ਦੋਸਤੀ ਦਾ ਇਹ ਸਿਲਸਿਲਾ ਦੋ ਹਜ਼ਾਰ ਚੌਵੀ ਦੇ ਵਿੱਚ ਬਾਦਲ ਸਾਹਿਬ ਦੇ ਤਨਖਾਹੀਆ ਕਰਾਰ ਹੋਣ ਦੇ ਨਾਲ ਇੱਕ ਨਵੇਂ ਪੜਾਅ ਦੇ ਉੱਤੇ ਪਹੁੰਚ ਗਿਆ ਹੈ। ਬੜਾ ਕੁਝ ਵਾਪਰਿਆ ਇਸ ਦੌਰਾਨ। ਸੱਤਾ ਦਾ ਸਿਖਰਲਾ ਨਸ਼ਾ, ਲਗਾਤਾਰ ਦਸ ਸਾਲ ਸਰਕਾਰ ਚਲਾਉਣਾ, ਕਿੰਗ ਮੇਕਰ ਤੋਂ ਕੈਦੀ ਬਣਨਾ, ਬੇਅਦਬੀਆਂ, ਅਕਾਲੀ ਦਲ ਦਾ ਹਾਸ਼ੀਏ ਤੇ ਚਲੇ ਜਾਣਾ, ਵੱਡੇ ਬਾਦਲ ਸਾਹਿਬ ਦੀ ਮੌਤ, ਬਗਾਵਤ ਸਿਰਫ ਲੀਡਰਾਂ ਦੀ ਹੀ ਨਹੀਂ ਬਲਕਿ ਸਮੁੱਚੇ ਪੰਥ ਨੇ ਦਰਕਿਨਾਰ ਕਰ ਦੇਣਾ ਤੁਹਾਡੀ ਲੀਡਰਸ਼ਿਪ ਨੂੰ, ਤੇ ਉਸ ਤੋਂ ਬਾਅਦ ਹੁਣ ਮੁੜ ਵਸੇਵੇਂ ਦੀਆਂ ਕੋਸ਼ਿਸ਼ਾਂ, ਕਿਸੇ ਟਾਈਮ ਕਰਤਾ ਧਰਤਾ ਹੋਣਾ ਤੋਂ ਲੈ ਕੇ ਤਨਖਾਹੀਆ ਕਰਾਰ ਦੇਣ ਦਾ ਲੰਬਾ ਸਫ਼ਰ ਤੈਅ ਕੀਤਾ ਹੈ ਸੁਖਬੀਰ ਬਾਦਲ। ਹੁਣ ਜੋ ਹੋ ਰਿਹਾ ਹੈ, ਜੋ ਘਟਨਾਕ੍ਰਮ ਵਾਪਰ ਰਿਹਾ ਹੈ, ਵਰਤਾਵਾ ਹੋ ਰਿਹਾ ਹੈ, ਬਾਗੀ ਨੇਤਾਵਾਂ ਜਾਂ ਸੁਧਾਰ ਲਹਿਰ ਦੇ ਲੀਡਰ ਜਿਹੜੇ ਨੇ ਅਕਾਲੀ ਦਲ ਦੇ, ਵੱਖ ਹੋਏ ਲੀਡਰ ਅਕਾਲੀ ਦਲ ਦੇ, ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਤਨਖਾਹ ਲੱਗਣ ਦਾ ਇੰਤਜ਼ਾਰ ਹੋ ਰਿਹਾ ਹੈ। ਤਨਖਾਹੀਆ ਕਰਾਰ ਦਿੱਤੇ ਗਏ ਨੇ, ਤਨਖਾਹ ਹਜੇ ਸੁਣਾਉਣੀ ਬਾਕੀ ਹੈ। ਪੰਦਰਾਂ ਦਿਨਾਂ ਦੇ ਦਿੱਤੇ ਟਾਈਮ ਮੁਤਾਬਕ ਕੈਬਨਿਟ ਦੇ ਜਿੰਨੇ ਵੀ ਸਿੱਖ ਮੰਤਰੀ ਸੀ, ਉਹ ਆਪਣਾ ਸਪਸ਼ਟੀਕਰਨ ਸੌਂਪ ਚੁੱਕੇ ਨੇ, ਅਕਾਲ ਤਖ਼ਤ ਸਾਹਿਬ ਦੇ ਅੱਗੇ ਆਪਣਾ ਸਪਸ਼ਟੀਕਰਨ ਜਿਹੜਾ ਹੈ ਪੇਸ਼ ਕਰ ਚੁੱਕੇ ਨੇ, ਦਾਖਲ ਕਰ ਚੁੱਕੇ ਨੇ। ਹੋਰ ਵਰਤਾਵਾ ਕੀ ਵਾਪਰ ਰਿਹਾ ਹੈ? ਵੱਖ-ਵੱਖ ਲੋਕ ਜਿਹੜੇ ਨੇ ਉਹ ਲੀਡਰਾਂ ਦੇ ਖਿਲਾਫ ਪੁਰਾਣੀਆਂ ਸ਼ਿਕਾਇਤਾਂ ਕੱਢ ਕੇ ਲਿਆ ਰਹੇ ਨੇ ਤੇ ਮੰਗ ਕਰ ਰਹੇ ਨੇ ਕਿ ਜਥੇਦਾਰ ਉਹਨਾਂ ਸ਼ਿਕਾਇਤਾਂ ਦੇ ਉੱਪਰ ਐਕਸ਼ਨ ਲੈਣ। ਕੀ ਇਹ ਸ਼ਿਕਾਇਤਾਂ ਆਪ ਮੁਹਾਰੇ ਆ ਰਹੀਆਂ ਹਨ ਜਾਂ ਇਹਦੇ ਪਿੱਛੇ ਵੀ ਕੋਈ ਸੋਚੀ ਸਮਝੀ ਤਰਕੀਬ ਹੈ, ਉਹ ਕੰਮ ਕਰ ਰਹੀ ਹੈ, ਕੋਈ ਯੋਜਨਾਬੱਧ ਤਰੀਕੇ ਨਾਲ ਇਹ ਹੋ ਰਿਹਾ ਹੈ? ਸਾਜ਼ਿਸ਼ ਕਰਤਾ, ਸ਼ਿਕਾਇਤ ਕਰਤਾ ਜਿਹੜੇ ਨੇ, ਸੌਰੀ, ਉਹ ਆਮ ਇਨਸਾਨ ਨੇ, ਸਧਾਰਨ ਨੇ, ਕੋਈ ਕਿਸੇ ਪਾਰਟੀ ਦੇ ਲੀਡਰ ਨਹੀਂ ਹੈਗੇ। ਲੇਕਿਨ ਜੋ ਲੀਡਰ ਨੇ ਜਿਨ੍ਹਾਂ ਦੇ ਵਿਰੁੱਧ ਸ਼ਿਕਾਇਤ ਹੋ ਰਹੀ ਹੈ, ਉਹ ਇੱਕ ਖਾਸ ਧੜੇ ਦੇ ਨਾਲ ਹੀ ਸੰਬੰਧ ਰੱਖਦੇ ਨੇ ਜਾਂ ਅਜਿਹੇ ਲੋਕ ਨੇ ਜੋ ਕਿ ਸੁਖਬੀਰ ਬਾਦਲ ਦੇ ਸਿਆਸੀ ਵਿਰੋਧੀ ਨੇ, ਰਾਜਨੀਤਿਕ ਵਿਰੋਧੀ ਨੇ। ਪਹਿਲੀ ਨਜ਼ਰ ਵਿੱਚ ਇਹ ਸ਼ਿਕਾਇਤਕਰਤਾ ਆਮ ਲੋਕ ਲੱਗਦੇ ਨੇ, ਕੋਈ ਪਟਵਾਰੀ ਯੂਨੀਅਨ ਹੈ ਜਾਂ ਕੋਈ ਪਟਵਾਰੀ ਹੈ, ਕੋਈ All India Sikh Students Federation ਦਾ ਮੈਂਬਰ ਹੈ। ਕੀ ਇਹ ਕਿਸੇ ਯੋਜਨਾਬੱਧ ਤਰੀਕੇ ਨਾਲ ਹੋ ਰਿਹਾ ਕੋਈ ਵਰਤਾਰਾ ਹੈ, ਕੋਈ ਵੱਖਰੀ ਸਿਆਸਤ ਹੋ ਰਹੀ ਹੈ? ਕੀ ਹਰ ਇੱਕ ਵੱਡੇ ਸਿੱਖ ਲੀਡਰ ਨੂੰ ਸੁਖਬੀਰ ਬਾਦਲ ਦੇ ਨਾਲ ਹੀ ਤਨਖਾਹ ਲਵਾਉਣ ਦੀ ਕੋਸ਼ਿਸ਼ ਹੈ ਤਾਂ ਕਿ ਸਾਰੇ ਲੀਡਰ ਜਿਹੜੇ ਨੇ ਉਹ ਪੰਥ ਦੇ ਸਾਹਮਣੇ ਇੱਕੋ ਹੀ ਕਤਾਰ ਦੇ ਵਿੱਚ ਖੜ੍ਹੇ ਦਿਖਣ, ਕੋਈ ਵੱਧ ਦੋਸ਼ੀ ਜਾਂ ਕੋਈ ਘੱਟ ਦੋਸ਼ੀ, ਇਸ ਤਰ੍ਹਾਂ ਦੀ ਲੋਕਾਂ ਦੇ ਸਾਹਮਣੇ ਪਰਸੈਪਸ਼ਨ ਨਾ ਜਾਵੇ? ਲੇਕਿਨ ਜੇ ਲੋਕਾਂ ਦੀ ਕਚਹਿਰੀ ਦੇਖੀਏ, ਲੋਕਾਂ ਦੀ ਕਚਹਿਰੀ ਦੇ ਵਿੱਚ ਤਾਂ ਅਕਾਲੀ ਦਲ ਦੇ ਸਾਰੇ ਹੀ ਲੀਡਰ ਜਿਹੜੇ ਨੇ ਉਹਨਾਂ ਨੂੰ ਦੋਸ਼ੀ ਮੰਨਿਆ ਗਿਆ ਹੈ, ਉਹਨਾਂ ਨੂੰ ਉਸੇ ਤਰੀਕੇ ਨਾਲ ਹੀ ਨਕਾਰਿਆ ਗਿਆ ਹੈ। ਇਹ ਨਹੀਂ ਕਿ ਸਿਰਫ ਬਾਦਲ ਪਰਿਵਾਰ ਚੋਣਾਂ ਹਾਰ ਰਿਹਾ ਹੈ, ਸਮੁੱਚਾ ਅਕਾਲੀ ਦਲ ਦੇ ਸਾਰੇ ਉਮੀਦਵਾਰ ਹੀ ਜਿਹੜੇ ਨੇ ਉਹ ਚੋਣਾਂ ਹਾਰ ਰਹੇ ਨੇ। ਫਿਰ ਇਸ ਦਾ ਕੀ ਲਾਭ ਅਕਾਲੀ ਦਲ ਨੂੰ ਮਿਲੇਗਾ? ਉੱਨੀ ਸੌ ਅੱਸੀ, ਉੱਨੀ ਸੌ ਨੱਬੇ ਦੇ ਦਹਾਕਿਆਂ ਦੇ ਮਸਲੇ ਕੱਢ ਕੇ ਲਿਆਏ ਜਾ ਰਹੇ ਨੇ। ਫਿਰ ਅਜਿਹਾ ਕਿਉਂ ਹੋ ਰਿਹਾ ਕਿ ਇੰਨੀਆਂ ਪੁਰਾਣੀਆਂ ਗੱਲਾਂ, ਇੰਨੇ ਪੁਰਾਣੇ ਕਿੱਸੇ ਜਿਹੜੇ ਨੇ ਉਹ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਪੇਸ਼ ਕੀਤੇ ਜਾ ਰਹੇ ਨੇ ਕਿ ਇਹ ਫਲਾਣੇ ਫਲਾਣੇ ਲੀਡਰ ਦੀਆਂ ਗਲਤੀਆਂ ਨੇ? ਕਿ ਉਸ ਟਾਈਮ ਜੋ ਅਕਾਲ ਤਖ਼ਤ ਦੇ ਜਥੇਦਾਰ ਸੀ ਉਹਨਾਂ ਨੇ ਇਹਨਾਂ ਚੀਜ਼ਾਂ ਦਾ ਸੰਗਿਆਨ ਨਹੀਂ ਲਿਆ? ਜੇ ਨਹੀਂ ਲਿਆ ਤਾਂ ਕੀ ਉਹ ਵੀ ਦੋਸ਼ੀ ਨੇ? ਉਹਨਾਂ ਨੂੰ ਵੀ ਬੁਲਾਉਣਾ ਚਾਹੀਦਾ ਹੈ। ਇਹ ਸਾਰੇ ਵਰਤਾਰੇ ਨੂੰ, ਇਹ ਸਾਰੀ ਸਿਆਸਤ ਨੂੰ ਸਮਝਣ ਦੀ ਕੋਸ਼ਿਸ਼ ਕਰਦੇ। ਇੱਕ ਗੁਰਨਾਮ ਸਿੰਘ ਜੀ ਨੇ, ਉਹ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਪੇਸ਼ ਹੋਏ, ਸਨਮੁਖ ਪੇਸ਼ ਹੋ ਕੇ ਉਹਨਾਂ ਨੇ ਭਗਵੰਤ ਮਾਨ, ਪ੍ਰਤਾਪ ਬਾਜਵਾ ਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਖਿਲਾਫ ਸ਼ਿਕਾਇਤ ਕੀਤੀ ਕਿ ਜੋ ਹੁਣੇ-ਹੁਣੇ ਅਸੈਂਬਲੀ ਦਾ ਮੌਨਸੂਨ ਸੈਸ਼ਨ ਹੋਇਆ ਹੈ, ਉਸ ਦੇ ਦੌਰਾਨ ਇੱਕ ਰੋਜ਼ਾਨਾ ਸਪੋਕਸਮੈਨ ਅਖਬਾਰ ਹੁੰਦਾ ਸੀ, ਉਸ ਦੇ ਐਡੀਟਰ ਲਾ ਲਓ, ਸੰਸਥਾਪਕ ਲਾ ਲਓ, ਜੋਗਿੰਦਰ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਜੋਗਿੰਦਰ ਸਿੰਘ ਨੂੰ ਅਕਾਲ ਤਖ਼ਤ ਸਾਹਿਬ ਵੱਲੋਂ ਪੰਥ ਤੋਂ ਛੇਕਿਆ ਹੋਇਆ ਹੈ। ਇਸ ਲਈ ਇਹਨਾਂ ਤਿੰਨਾਂ ਨੇਤਾਵਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਅਕਾਲ ਤਖ਼ਤ ਸਾਹਿਬ ਤੇ ਤਲਬ ਕੀਤਾ ਜਾਣਾ ਚਾਹੀਦਾ ਹੈ। ਇਸ ਦੇ ਨਾਲ ਨਾਲ ਹੀ ਜਿੰਨੇ ਵੀ ਸਿੱਖ ਮੈਂਬਰ ਨੇ ਇਸ ਵਿਧਾਨ ਸਭਾ ਦੇ, ਉਹਨਾਂ ਨੂੰ ਵੀ ਨਾਲ ਹੀ ਤਲਬ ਕਰਨਾ ਚਾਹੀਦਾ ਹੈ, ਉਹਨਾਂ ਨੂੰ ਵੀ ਪੇਸ਼ ਹੋਣ ਲਈ ਕਿਹਾ ਜਾਣਾ ਚਾਹੀਦਾ ਕਿ ਉਹ ਵੀ ਓਨੇ ਹੀ ਬਰਾਬਰ ਦੋਸ਼ੀ ਨੇ। ਇਸ ਤੋਂ ਅਗਾਂਹ ਵਧਦੇ ਵਧਦੇ ਗੁਰਨਾਮ ਸਿੰਘ ਨੇ ਇਹ ਵੀ ਕਿਹਾ ਕਿ ਜਿੰਨੇ ਵੀ ਸਿੱਖ ਉਸ ਦਿਨ ਉਸ ਵਿਧਾਨ ਸਭਾ ਦੇ ਵਿੱਚ ਹਾਜ਼ਰ ਸੀ, ਉਹਨਾਂ ਸਾਰਿਆਂ ਨੂੰ ਵੀ ਤਲਬ ਕਰਨਾ ਚਾਹੀਦਾ ਹੈ, ਉਹ ਵੀ ਸਾਰੇ ਦੋਸ਼ੀ ਨੇ ਕਿ ਉਹਨਾਂ ਨੇ ਸ਼ਰਧਾਂਜਲੀ ਦਿੱਤੀ ਹੈ ਇਸ ਜੋਗਿੰਦਰ ਸਿੰਘ ਨੂੰ, ਜੋ ਕਿ ਪੰਥ ਵਿੱਚੋਂ ਛੇਕਿਆ ਗਿਆ ਸੀ। ਪੰਥ ਤੋਂ ਛੇਕੇ ਜਾਣ ਤੋਂ ਬਾਅਦ ਕੋਈ ਵੀ ਕਿਸੇ ਵੀ ਤਰੀਕੇ ਦਾ ਸੰਬੰਧ ਰੱਖਣਾ ਸਿੱਖਾਂ ਨੂੰ ਵਰਜਿਤ ਹੁੰਦਾ।
ਹੁਣ ਨਾਲ ਨਾਲ ਇਹ ਵੀ ਸਭ ਨੂੰ ਪਤਾ ਹੈ ਕਿ ਅਕਾਲ ਤਖ਼ਤ ਸਾਹਿਬ ਤੇ ਸਿਰਫ ਗੁਰਸਿੱਖ ਨੂੰ ਹੀ ਤਲਬ ਕੀਤਾ ਜਾ ਸਕਦਾ ਹੈ, ਗੁਰਸਿੱਖ ਨੂੰ ਹੀ ਸਜ਼ਾ ਲਾਈ ਜਾ ਸਕਦੀ ਹੈ, ਤਨਖਾਹ ਲਾਈ ਜਾ ਸਕਦੀ ਹੈ। ਭਗਵੰਤ ਮਾਨ ਸਾਹਿਬ ਤਾਂ ਗੁਰਸਿੱਖ ਨਹੀਂ ਹੈਗੇ, ਉਹ ਦਾੜ੍ਹੀ ਵੀ ਕੱਟਦੇ ਨੇ, ਉਹਨਾਂ ਦੇ ਕੇਸ਼ ਵੀ ਕੱਟੇ ਹੋਏ ਨੇ, ਅੰਮ੍ਰਿਤ ਉਹਨਾਂ ਨੇ ਨਹੀਂ ਛਕਿਆ ਹੋਇਆ। ਪ੍ਰਤਾਪ ਬਾਜਵਾ ਦਾੜ੍ਹੀ ਕੱਟਦੇ ਨੇ ਜਾਂ ਨਹੀਂ, ਉਹ ਉਹਨਾਂ ਨੂੰ ਹੀ ਪਤਾ ਹੋਏਗਾ, ਲੇਕਿਨ ਸ਼ਾਇਦ ਉਹਨਾਂ ਨੇ ਵੀ ਅੰਮ੍ਰਿਤ ਨਹੀਂ ਛਕਿਆ ਹੋਇਆ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਜ਼ਰੂਰ ਜਿਹੜਾ ਹੈ ਗੁਰਸਿੱਖ ਦੀ ਸ਼੍ਰੇਣੀ ਵਿੱਚ ਰੱਖਿਆ ਜਾ ਸਕਦਾ ਹੈ, ਪਰ ਕੀ ਇਹਨਾਂ ਬਾਕੀ ਦੋ ਲੀਡਰਾਂ ਨੂੰ ਜਾਂ ਹੋਰ ਇਸ ਤਰ੍ਹਾਂ ਦੇ ਲੀਡਰਾਂ ਨੂੰ ਅਕਾਲ ਤਖ਼ਤ ਸਾਹਿਬ ਤੇ ਪੇਸ਼ ਕੀਤਾ ਜਾ ਸਕਦਾ ਹੈ? ਜੇ ਨਹੀਂ ਤਾਂ ਉਹ ਸ਼ਿਕਾਇਤਾਂ ਨੂੰ ਫੇਰ ਉੱਥੇ ਪ੍ਰਵਾਨਗੀ ਜਾਂ ਉਸ ਤੇ ਸ਼ਾਮਿਲ ਕਿਉਂ ਕੀਤਾ ਗਿਆ, ਉਸੇ ਟਾਈਮ ਉਹ ਵਾਪਸ ਕਿਉਂ ਨਹੀਂ ਕੀਤੀਆਂ ਗਈਆਂ? ਇਹਦੇ ਨਾਲ ਲੱਗਦੇ ਸਵਾਲ ਇਹ ਵੀ ਨੇ ਕਿ ਜਿਹੜਾ ਰਾਮ ਰਹੀਮ ਸਿੰਘ ਹੈ, ਗੁਰਮੀਤ ਰਾਮ ਰਹੀਮ ਸਿੰਘ, ਉਹ ਵੀ ਕੋਈ ਗੁਰਸਿੱਖ ਨਹੀਂ ਹੈ, ਉਹ ਆਪਣਾ ਡੇਰਾ ਚਲਾਉਂਦਾ ਹੈ, ਆਪਣਾ ਅਲੱਗ ਤੋਂ ਇੱਕ ਧਰਮ ਜਿਹੜਾ ਉਸਨੇ ਚਲਾਇਆ ਹੋਇਆ ਹੈ, ਫਿਰ ਉਸ ਨੂੰ ਵੀ ਇਸ ਦੇ ਦਾਇਰੇ ਵਿੱਚ ਕਿਉਂ ਰੱਖਿਆ ਗਿਆ ਹੈ? ਉਹਨਾਂ ਨੂੰ ਮਾਫੀ ਕਿਵੇਂ ਦਿੱਤੀ ਗਈ, ਫਿਰ ਮਾਫੀ ਕਿਵੇਂ ਵਾਪਸ ਲਈ ਗਈ, ਇਹਦੇ ਉੱਤੇ ਵੀ ਸਵਾਲੀਆ ਨਿਸ਼ਾਨ ਨੇ। ਚਲੋ ਇਹ ਸਾਰੀਆਂ ਚੀਜ਼ਾਂ ਤਾਂ ਅਕਾਲ ਤਖ਼ਤ ਦੇ ਸਾਹਿਬ ਦੇ ਜਥੇਦਾਰ ਨੇ ਦੇਖਣੀਆਂ ਨੇ ਕਿ ਟੈਕਨੀਕਲਟੀਜ਼ ਕੀ ਨੇ, ਗੁਰਸਿੱਖ ਹੈ ਨਹੀਂ ਹੈ। ਜੇ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਤੇ ਪੇਸ਼ ਕੀਤਾ ਜਾ ਸਕਦਾ ਹੈ ਫਿਰ ਉਹ ਐਸਜੀਪੀਸੀ ਦੀਆਂ ਵੋਟਾਂ ਵੀ ਪਾ ਸਕਦੇ ਨੇ, ਲੇਕਿਨ ਉੱਥੇ ਐਸਜੀਪੀਸੀ ਕੋਰਟ ਦੇ ਵਿੱਚ ਜਾ ਕੇ ਖਿਲਾਫ ਕੇਸ ਲੜਦੀ ਹੈ ਕਿ ਸਹਿਜਧਾਰੀ ਵੋਟ ਨਹੀਂ ਪਾ ਸਕਦੇ। ਬੜੇ ਸਵਾਲ ਨੇ। ਅਗਲੀ ਸ਼ਿਕਾਇਤ ਤੇ ਜਾਂਦੇ ਹਾਂ। ਇੱਕ ਰਣਜੀਤ ਸਿੰਘ ਜੀ ਨੇ, ਉਹਨਾਂ ਨੇ ਪ੍ਰੇਮ ਸਿੰਘ ਚੰਦੂਮਾਜਰਾ ਉੱਪਰ ਦੋਸ਼ ਲਾਏ ਨੇ ਕਿ ਉਹ ਸੁਰਜੀਤ ਸਿੰਘ ਬਰਨਾਲਾ ਦੀ ਕੈਬਨਿਟ ਦੇ ਵਿੱਚ ਮੰਤਰੀ ਬਣੇ ਰਹੇ, ਜਦੋਂ ਕਿ ਉੱਨੀ ਸੌ ਛਿਆਸੀ ਦੇ ਵਿੱਚ ਆਪਰੇਸ਼ਨ ਬਲੈਕ ਥੰਡਰ ਬਰਨਾਲਾ ਸਰਕਾਰ ਦੇ ਵੱਲੋਂ ਚਲਾਇਆ ਗਿਆ ਸੀ। ਸੁਰਜੀਤ ਸਿੰਘ ਬਰਨਾਲਾ ਨੂੰ ਤਾਂ ਅਕਾਲ ਤਖ਼ਤ ਵੱਲੋਂ ਤਨਖਾਹ ਲੱਗੀ ਬਲੈਕ ਥੰਡਰ ਲਈ, ਪਰ ਚੰਦੂਮਾਜਰਾ ਜਿਹੜੇ ਨੇ ਉਹ ਬਚ ਕੇ ਨਿਕਲਦੇ ਰਹੇ, ਉਹਨਾਂ ਦੇ ਉੱਪਰ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਇੱਕ ਤਾਂ ਉਹ ਮਿਨਿਸਟਰ ਸੀ, ਨਾ ਤਾਂ ਉਹਨਾਂ ਨੇ ਬਲੈਕ ਥੰਡਰ ਦਾ ਵਿਰੋਧ ਕੀਤਾ, ਨਾ ਹੀ ਉਹਨਾਂ ਨੇ ਅਸਤੀਫਾ ਦਿੱਤਾ। ਉਹ ਸ਼ਿਕਾਇਤਕਰਤਾ ਮੁਤਾਬਿਕ ਗੁਰੂ ਸਾਹਿਬਾਨ ਦੀ ਸ਼ਾਨ ਦੇ ਵਿੱਚ ਗੁਸਤਾਖੀ ਹੈ, ਕਿਉਂਕਿ ਚੰਦੂਮਾਜਰਾ ਨੇ ਆਪਰੇਸ਼ਨ ਬਲੈਕ ਥੰਡਰ ਦਾ ਸਮਰਥਨ ਕੀਤਾ ਸੀ। ਇਸ ਦੇ ਨਾਲ ਨਾਲ ਉੱਨੀ ਸੌ ਅਠਾਨਵੇਂ ਵਿੱਚ ਵੀ ਅਕਾਲ ਤਖ਼ਤ ਸਾਹਿਬ ਦਾ ਇੱਕ ਹੁਕਮਨਾਮਾ ਆਇਆ ਸੀ, ਉਹਦੀ ਉਲੰਘਣਾ ਕੀਤੀ ਗਈ ਹੈ। ਇਸ ਹੁਕਮਨਾਮੇ ਵਿੱਚ ਸਿੱਖਾਂ ਨੂੰ ਨਿਰੰਕਾਰੀਆਂ ਨਾਲ ਕੋਈ ਵੀ ਨਾਤਾ ਰੱਖਣ ਤੋਂ ਵਰਜਿਆ ਗਿਆ ਸੀ ਕਿ ਕਿਸੇ ਵੀ ਸਿੱਖ ਨੇ ਕਿਸੇ ਵੀ ਨਿਰੰਕਾਰੀ ਦੇ ਨਾਲ ਕੋਈ ਸਾਂਝ ਨਹੀਂ ਰੱਖਣੀ ਹੈ, ਕੋਈ ਨਾਤਾ ਨਹੀਂ ਰੱਖਣਾ ਹੈ। ਇਸ ਦੀ ਉਲੰਘਣਾ ਵੀ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਕੀਤੀ ਗਈ ਹੈ, ਇਹ ਸ਼ਿਕਾਇਤ ਕਰ ਕਹਿਣਾ ਹੈ।
ਚੰਦੂਮਾਜਰਾ ਸਾਹਿਬ ਤੇ ਉਹਨਾਂ ਦੇ ਸੁਪੁੱਤਰ, ਉਹਨਾਂ ਦੇ ਬੇਟੇ ਹਰਿੰਦਰਪਾਲ ਸਿੰਘ ਚੰਦੂਮਾਜਰਾ ਉੱਪਰ ਦੋ ਹਜ਼ਾਰ ਸਤਾਰਾਂ ਵਿੱਚ ਡੇਰਾ ਸੱਚਾ ਸੌਦਾ ਵਿਖੇ ਵੋਟਾਂ ਮੰਗਣ ਲਈ ਜਾਣ ਦਾ ਵੀ ਜਿਹੜਾ ਹੈ ਦੋਸ਼ ਉਹ ਲਗਾਇਆ ਗਿਆ ਹੈ। ਇਸੇ ਤਰ੍ਹਾਂ ਦੇ ਇੱਕ ਮਾਮਲੇ ਦੇ ਵਿੱਚ ਕਈ ਨੇਤਾਵਾਂ ਨੂੰ ਪਹਿਲਾਂ ਹੀ ਅਕਾਲ ਤਖ਼ਤ ਸਾਹਿਬ ਤੋਂ ਸਜ਼ਾ ਲੱਗ ਚੁੱਕੀ ਹੈ, ਤਨਖਾਹ ਲੱਗ ਚੁੱਕੀ ਹੈ। ਕੀ ਹਰਪਾਲ ਚੰਦੂਮਾਜਰਾ ਤੇ ਪ੍ਰੇਮ ਸਿੰਘ ਚੰਦੂਮਾਜਰਾ ਉਹਦੇ ਵਿੱਚ ਸੀਗੇ ਜਾਂ ਦੁਬਾਰਾ ਇਸ ਨੂੰ ਅਲੱਗ ਤੋਂ ਵਿਚਾਰਿਆ ਜਾਣਾ ਚਾਹੀਦਾ ਹੈ? ਇਹ ਵੀ ਇੱਕ ਸਵਾਲ ਹੈ। ਫਿਰ ਦੋ ਹਜ਼ਾਰ ਅੱਠ ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ ਤੇ ਪ੍ਰਨੀਤ ਕੌਰ, ਇਹਨਾਂ ਸਾਰਿਆਂ ਦੇ ਉੱਪਰ ਦੋਸ਼ ਹੈ ਕਿ ਉਹਨਾਂ ਨੇ ਇੱਕ ਇਹੋ ਜਿਹੇ ਸਮਾਗਮ ਦੇ ਵਿੱਚ ਹਿੱਸਾ ਲਿਆ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਤਿਲਕ ਜਿਹੜਾ ਹੈ ਉਹ ਲਗਾਉਣ ਦੀ ਰਸਮ ਨਿਭਾਈ ਗਈ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਤਿਲਕ ਲਗਾਇਆ ਗਿਆ। ਇਹ ਸਿੱਖ ਧਰਮ ਦੀ ਰਹਿਤ ਮਰਿਆਦਾ ਦੇ ਉਲਟ ਹੈ। ਉਹਦੇ ਲਈ ਵੀ ਉਹਨਾਂ ਦੇ ਉੱਤੇ ਐਕਸ਼ਨ ਲਿਆ ਜਾਣਾ ਚਾਹੀਦਾ, ਉਹਨਾਂ ਨੂੰ ਤਲਬ ਕਰਕੇ ਉਹਨਾਂ ਨੂੰ ਤਨਖਾਹ ਲਾਈ ਜਾਣੀ ਚਾਹੀਦੀ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉੱਤੇ ਦੋਸ਼ਾਂ ਦੀ ਝੜੀ ਲਾ ਦਿੱਤੀ ਗਈ ਹੈ। ਕੀ ਹੁਣ ਤੱਕ ਜੇ ਇਹ ਦੋਸ਼ ਸਹੀ ਨੇ, ਉਹਨਾਂ ਨੂੰ ਕੋਈ ਸਪੈਸ਼ਲ ਟਰੀਟਮੈਂਟ ਦਿੱਤੀ ਗਈ ਅਕਾਲ ਤਖ਼ਤ ਸਾਹਿਬਾਨ ਵੱਲੋਂ? ਕਿਉਂ ਇਹ ਜੇ ਇਹ ਸਾਰੇ ਗੁਨਾਹ ਉਹਨਾਂ ਨੇ ਕੀਤੇ ਨੇ, ਕਿਉਂ ਇਹਨਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ, ਕਿਉਂ ਨਜ਼ਰਅੰਦਾਜ਼ ਕੀਤਾ ਗਿਆ ਵੱਖ-ਵੱਖ ਅਕਾਲ ਤਖ਼ਤ ਸਾਹਿਬ ਦੇ ਜਥੇਦਾਰਾਂ ਵੱਲੋਂ? ਉਹਦਾ ਕੀ ਕਾਰਨ ਸੀ? ਕੀ ਉਹਨਾਂ ਜਥੇਦਾਰ ਸਾਹਿਬਾਨ ਨੂੰ ਵੀ ਸੱਦਣਾ ਚਾਹੀਦਾ ਹੈ ਜਿਨ੍ਹਾਂ ਨੇ ਇਹਨਾਂ ਗੱਲਾਂ ਦੇ ਉੱਪਰ ਸੰਗਿਆਨ ਹੀ ਨਹੀਂ ਲਿਆ, ਕਿ ਜੋ ਮਰਜ਼ੀ ਕੋਈ ਕਰਦਾ ਰਿਹਾ ਲੇਕਿਨ ਉਹਨਾਂ ਨੇ ਕੋਈ ਵੀ ਐਕਸ਼ਨ ਕਿਸੇ ਵੀ ਅਕਾਲੀ ਲੀਡਰ ਦੇ ਉੱਤੇ ਨਹੀਂ ਲਿਆ? ਇਸੇ ਤਰੀਕੇ ਨਾਲ ਜਿਹੜੇ ਸੁਧਾਰ ਲਹਿਰ ਦੇ ਜਾਂ ਬਾਗੀ ਅਕਾਲੀ ਲੀਡਰ ਨੇ, ਉਹਨਾਂ ਨੇ ਵੀ ਆਪਣੀਆਂ ਚਿੱਠੀਆਂ ਜਾਂ ਸ਼ਿਕਾਇਤਾਂ ਜਦੋਂ ਬਾਦਲ ਪਰਿਵਾਰ ਖਿਲਾਫ ਦਿੱਤੀਆਂ, ਉਹਨਾਂ ਨੇ ਵੀ ਸਿੰਘ ਸਾਹਿਬਾਨ ਨੂੰ ਜਾਂ ਉਸ ਟਾਈਮ ਦੇ ਜਥੇਦਾਰਾਂ ਨੂੰ ਬੁਲਾ ਕੇ ਪੁੱਛਣ ਦੀ ਗੱਲ ਕਹੀ ਹੈ, ਜਿਨ੍ਹਾਂ ਨੇ ਮਾਫੀ ਦਿੱਤੀ, ਕਿ ਕਿੰਨਾ ਸਰਕਮਸਟੈਂਸਸ ਦੇ, ਕਿੰਨਾ ਘਟਨਾਵਾਂ ਦੇ ਚੱਲਦੇ, ਕਿੰਨਾ ਪ੍ਰਤੀਸਥਿਤੀਆਂ ਦੇ ਚੱਲਦੇ ਇਹ ਸਾਰਾ ਕੁਝ ਹੋਇਆ। ਉਹਨਾਂ ਨੂੰ ਬੁਲਾ ਕੇ ਪੁੱਛਣਾ ਚਾਹੀਦਾ ਹੈ, ਉਹਨਾਂ ਦੀ ਗਵਾਹੀ ਵੀ ਹੋਣੀ ਚਾਹੀਦੀ ਹੈ, ਪਰ ਹਜੇ ਤੱਕ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਤਲਬ ਨਹੀਂ ਕੀਤਾ। ਇੱਕ ਸ਼ਿਕਾਇਤ ਫਿਰ ਸੁਖਦੇਵ ਸਿੰਘ ਢੀਂਡਸਾ ਦੇ ਉੱਪਰ ਵੀ All India Sikh Student Federation ਵੱਲੋਂ ਦਾਖਲ ਕੀਤੀ ਗਈ ਹੈ। ਉਹਨਾਂ ਨੇ ਜੋ ਮਾਮਲਾ ਉਠਾਇਆ ਹੈ ਉਹ ਮਲੇਰਕੋਟਲਾ ਤੋਂ ਇਜ਼ਹਾਰ ਆਲਮ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਤੇ ਤੇ ਉਸ ਦੀ ਘਰਵਾਲੀ ਨੂੰ ਅਕਾਲੀ ਦਲ ਦੀ ਟਿਕਟ ਦਿਵਾਉਣ ਦੇ ਵਿੱਚ ਜੋ ਉਹਨਾਂ ਦਾ ਰੋਲ ਸੀ, ਉਹਦੇ ਸੰਬੰਧ ਵਿੱਚ ਇਹ ਸ਼ਿਕਾਇਤ ਕੀਤੀ ਹੈ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਬੁਲਾਉਣਾ ਚਾਹੀਦਾ ਹੈ। ਇਹਨਾਂ ਮੁਤਾਬਿਕ ਪਰਮਿੰਦਰ ਢੀਂਡਸਾ ਜਿਹੜੇ ਨੇ, ਉਹਨਾਂ ਦੇ ਬੇਟੇ ਨੇ, ਉਹ ਪਹਿਲਾਂ ਹੀ ਇਸ ਦੋਸ਼ ਨੂੰ ਕਬੂਲ ਚੁੱਕੇ ਨੇ, ਮੰਨ ਚੁੱਕੇ ਨੇ ਕਿ ਹਾਂ, ਸਾਡਾ ਇਹਦੇ ਵਿੱਚ ਹੱਥ ਹੈ, ਰੋਲ ਹੈ, ਤੇ ਇਸ ਲਈ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਬੁਲਾਉਣਾ ਚਾਹੀਦਾ ਹੈ, ਉਹਨਾਂ ਨੂੰ ਵੀ ਤਲਬ ਕਰਨਾ ਚਾਹੀਦਾ ਹੈ। ਇਜ਼ਹਾਰ ਆਲਮ ਉੱਪਰ ਆਲਮ ਸੈਨਾ ਬਣਾਉਣ ਤੇ ਸਿੱਖ ਨੌਜਵਾਨਾਂ ਦੇ ਕਤਲ ਦੇ ਦੋਸ਼ ਟਾਈਮ ਟਾਈਮ ਤੋਂ, ਸਮੇਂ-ਸਮੇਂ ਤੋਂ ਲੱਗਦੇ ਰਹੇ ਨੇ।
ਫਿਰ ਵੀ ਉਸ ਅੱਜ ਦੇ ਅਜੋਕੇ ਸਮੇਂ ਤੱਕ ਇਸ ਤਰ੍ਹਾਂ ਦਾ ਕੋਈ ਐਕਸ਼ਨ ਕਿਉਂ ਨਹੀਂ ਲਿਆ ਗਿਆ, ਇਹ ਤੇ ਵੀ ਸਵਾਲੀਆ ਨਿਸ਼ਾਨ ਨੇ। ਇਸ ਤੋਂ ਇਲਾਵਾ ਇੱਕ ਹੋਰ ਸੁਧਾਰ ਲਹਿਰ ਦੇ ਵੱਡੇ ਲੀਡਰ ਜਿਹੜੇ ਨੇ, ਬਾਗੀ ਲੀਡਰ ਕਹੇ ਜਾ ਸਕਦੇ ਨੇ, ਬੀਬੀ ਜਗੀਰ ਕੌਰ, ਉਹਨਾਂ ਦੇ ਉੱਪਰ ਵੀ ਸੰਨ ਦੋ ਹਜ਼ਾਰ ਦੇ ਵਿੱਚ ਉਹਨਾਂ ਦੀ ਆਪਣੀ ਹੀ ਬੇਟੀ ਦੇ ਕਤਲ ਦੇ ਦੋਸ਼ ਲੱਗੇ ਸੀ। ਮੁਕੱਦਮਾ ਚੱਲਿਆ, ਭਾਵੇਂ ਦੋ ਹਜ਼ਾਰ ਅਠਾਰਾਂ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਕੇਸ ਵਿੱਚ ਬੀਬੀ ਜਗੀਰ ਕੌਰ ਨੂੰ ਬਰੀ ਕਰ ਚੁੱਕਿਆ ਹੈ, ਪਰ ਜਿਹੜੀ ਅਕਾਲ ਤਖ਼ਤ ਸਾਹਿਬ ਦੇ ਉੱਪਰ ਸ਼ਿਕਾਇਤ ਕੀਤੀ ਗਈ ਹੈ ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਦੁਨਿਆਵੀ ਅਦਾਲਤਾਂ ਦੇ ਵਿੱਚ ਤਾਂ ਕੇਸ ਚੱਲਿਆ, ਪਰ ਜਿਹੜਾ ਅਕਾਲ ਤਖ਼ਤ ਸਾਹਿਬ ਹੈ ਉਸ ਦੇ ਉੱਪਰ ਇਸ ਬਾਰੇ ਕੋਈ ਵੀ ਵਿਚਾਰ ਨਹੀਂ ਕੀਤਾ ਗਿਆ, ਇਹਦੇ ਉੱਪਰ ਕੋਈ ਵੀ ਤਵੱਜੋ ਨਹੀਂ ਦਿੱਤੀ ਗਈ। ਇਸ ਦੇ ਉੱਪਰ ਵਿਚਾਰ ਹੋ ਕੇ ਦੋਸ਼ ਦੇਖਣਾ ਚਾਹੀਦਾ ਹੈ ਕਿ ਬਣਦੇ ਨੇ ਜਾਂ ਨਹੀਂ ਬਣਦੇ, ਕਿ ਉਹਨਾਂ ਨੇ ਆਪਣੀ ਬੇਟੀ ਦੀ ਹੱਤਿਆ ਕੀਤੀ ਸੀ ਜਾਂ ਨਹੀਂ ਕੀਤੀ ਸੀ। ਹੁਣ ਕੀ ਕਿਸੇ ਨੂੰ ਜੇ ਅਦਾਲਤਾਂ ਦੇ ਵਿੱਚੋਂ ਕਿਸੇ ਜੁਰਮ ਲਈ ਬਰੀ ਕਰ ਦਿੱਤਾ ਗਿਆ ਹੈ, ਕੀ ਉਸ ਨੂੰ ਅਕਾਲ ਤਖ਼ਤ ਸਾਹਿਬ ਤੇ ਸੱਦ ਕੇ ਉਸੇ ਜੁਰਮ ਦੇ ਲਈ ਸਜ਼ਾ ਦਿੱਤੀ ਜਾ ਸਕਦੀ ਹੈ, ਦੋਸ਼ੀ ਪਾਇਆ ਜਾ ਸਕਦਾ ਹੈ, ਜਾਂ ਕੋਈ ਮੁਕੱਦਮਾ ਜਾਂ ਕੋਈ ਇਸ ਤਰ੍ਹਾਂ ਦੀ ਪ੍ਰਕਿਰਿਆ ਚੱਲ ਸਕਦੀ ਹੈ? ਇਸ ਦੇ ਉੱਪਰ ਵੀ ਸਵਾਲ ਹਨ। ਇਸੇ ਬੀਬੀ ਜਗੀਰ ਕੌਰ ਨੂੰ ਤਿੰਨ ਵਾਰ ਐਸਜੀਪੀਸੀ ਦਾ ਪ੍ਰਧਾਨ ਅਕਾਲੀ ਦਲ ਵੱਲੋਂ ਬਣਾਇਆ ਗਿਆ। ਦੋ ਹਜ਼ਾਰ ਵੀਹ ਦੇ ਵਿੱਚ ਵੀ ਇਹਨਾਂ ਨੂੰ ਉਸ ਦੋਸ਼ ਮੁਕਤ ਹੋਣ ਤੋਂ ਬਾਅਦ ਪ੍ਰਧਾਨਗੀ ਐਸਜੀਪੀਸੀ ਦੀ ਦਿੱਤੀ ਗਈ। ਕਿ ਉਦੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰਾਂ ਨੂੰ ਇਹ ਨਹੀਂ ਲੱਗਦਾ ਸੀ ਕਿ ਇਹਨਾਂ ਦੇ ਉੱਪਰ ਵਿਚਾਰ ਹੋਣਾ ਚਾਹੀਦਾ ਹੈ, ਜਾਂ ਕਿ ਉਸ ਟਾਈਮ ਇਹ ਸ਼ਿਕਾਇਤਕਰਤਾ ਨੂੰ ਕੋਈ ਇਸ ਤਰ੍ਹਾਂ ਦਾ ਅਚੰਭਾ ਨਹੀਂ ਲੱਗਿਆ ਕਿ ਇਹੋ ਜਿਹੇ ਸ਼ਖਸ ਨੂੰ ਐਸਜੀਪੀਸੀ ਦਾ ਪ੍ਰਧਾਨ ਬਣਾਇਆ ਜਾ ਰਿਹਾ ਹੈ ਤੇ ਉਹਦੀ ਸ਼ਿਕਾਇਤ ਅਕਾਲ ਤਖ਼ਤ ਸਾਹਿਬ ਤੇ ਕੀਤੀ ਜਾਵੇ? ਅੱਜ ਹੀ ਇਹ ਸ਼ਿਕਾਇਤਾਂ ਇਕੱਠੀਆਂ ਕਿਉਂ ਹੋ ਰਹੀਆਂ ਨੇ? ਇਹਨਾਂ ਸ਼ਿਕਾਇਤਾਂ ਦਾ ਮਕਸਦ ਕੀ ਹੈ? ਜਿਵੇਂ ਅਸੀਂ ਇਸ ਐਪੀਸੋਡ ਦੇ ਸ਼ੁਰੂਆਤ ਵਿੱਚ ਕਿਹਾ ਕਿ ਕੀ ਇਹ ਤਾਂ ਨਹੀਂ ਹੋ ਰਿਹਾ ਹੈ ਕਿ ਸੁਖਬੀਰ ਬਾਦਲ ਦੀ ਤਰ੍ਹਾਂ ਬਾਕੀ ਸਾਰੇ ਸਿੱਖ ਲੀਡਰਾਂ ਨੂੰ ਵੀ ਉਸੇ ਤਰੀਕੇ ਨਾਲ ਕਟਹਿਰੇ ਵਿੱਚ ਖੜ੍ਹਾ ਕੀਤਾ ਜਾਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਸਾਰੇ ਹੀ ਲੀਡਰਸ਼ਿਪ ਹੈ ਉਹ ਚਾਹੇ ਕੋਈ ਵੀ ਪਾਰਟੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਬਾਗੀ ਹੋਣ, ਚਾਹੇ ਆਮ ਆਦਮੀ ਹੋਵੇ, ਚਾਹੇ ਕਾਂਗਰਸ ਹੋਵੇ, ਉਹਨਾਂ ਦੇ ਸਾਰੇ ਹੀ ਵੱਡੇ ਲੀਡਰਾਂ ਨੂੰ ਸਿੱਖ ਮਰਿਆਦਾ ਦਾ ਘਾਣ ਕਰਨ ਦਾ ਜਾਂ ਉਹਦੀਆਂ ਗਲਤੀਆਂ ਕਰਨ ਦਾ, ਉਹਦੇ ਉਲਟ ਜਾਣ ਦਾ ਦੋਸ਼ੀ ਪਾਇਆ ਜਾਵੇ, ਤਾਂ ਕਿ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਸਾਰੀਆਂ ਹੀ ਨੇਤਾਵਾਂ ਨੂੰ ਇੱਕੋ ਤਰੀਕੇ ਨਾਲ ਦਿਖਾਈ ਦਿੱਤਾ ਜਾਵੇ, ਦਿਖਾਈ ਦੇਣ ਉਹ ਸਾਰੇ ਲੀਡਰ, ਇਕੱਲੇ ਸੁਖਬੀਰ ਬਾਦਲ ਇਸ ਤਰ੍ਹਾਂ ਅਲੱਗ ਤੋਂ ਨਾ ਦਿਖਾਈ ਦੇਣ ਕਿ ਇਹ ਹੀ ਪੰਥ ਦੇ ਦੋਸ਼ੀ ਨੇ। ਸਾਰੇ ਹੀ ਲੀਡਰਾਂ ਦੇ ਵਿੱਚ ਉਹ ਵੀ ਆ ਜਾਣ ਤਾਂ ਨੁਕਸਾਨ ਘੱਟ ਹੋਏਗਾ। ਪਰ ਕੀ ਅਜਿਹਾ ਨਹੀਂ ਹੋਏਗਾ ਕਿ ਜੇ ਸੁਖਬੀਰ ਬਾਦਲ ਆਪਣੇ ਨਾਲ ਨਾਲ ਬਾਕੀ ਅਕਾਲੀ ਦਲ ਦੇ ਲੀਡਰਾਂ ਨੂੰ ਵੀ ਉਸੇ ਤਰੀਕੇ ਨਾਲ ਹੀ ਦੋਸ਼ੀ ਸਿੱਧ ਕਰਨ ਦੇ ਵਿੱਚ ਕਾਮਯਾਬ ਹੁੰਦੇ ਨੇ, ਜਾਂ ਉਹ ਉਹਨਾਂ ਦੀਆਂ ਕੋਸ਼ਿਸ਼ਾਂ ਜੇ ਉਹ ਕਰ ਰਹੇ ਨੇ, ਤਾਂ ਸਾਰੀ ਲੀਡਰਸ਼ਿਪ ਹੀ ਦੋਸ਼ੀ ਲੋਕਾਂ ਦੇ ਸਾਹਮਣੇ ਖੈਰ ਪਹਿਲਾਂ ਹੀ ਹੈ, ਲੇਕਿਨ ਫਿਰ ਦੁਬਾਰਾ ਇੱਕ ਵਾਰ ਹੋ ਜਾਏਗੀ, ਤਾਂ ਫਿਰ ਆਲਟਰਨੇਟ ਲੀਡਰਸ਼ਿਪ ਜਿਹੜੀ ਹੈ, ਹੋਰ ਕਿਹੜੀ ਲੀਡਰਸ਼ਿਪ ਅਕਾਲੀ ਦਲ ਦੀ ਉੱਭਰ ਕੇ ਸਾਹਮਣੇ ਆਏਗੀ? ਕੀ ਸਾਰੇ ਹੀ ਦੋਸ਼ੀ ਨੂੰ ਤਨਖਾਹ ਲਾਉਣ ਤੋਂ ਬਾਅਦ ਪੰਥ ਮਾਫ ਕਰ ਦੇਵੇਗਾ ਤੇ ਉਹ ਵਾਪਸ ਉਸੇ ਤਰੀਕੇ ਨਾਲ ਹਰਮਨ ਪਿਆਰੇ ਹੋ ਜਾਣਗੇ ਜਿਵੇਂ ਉਹ ਪਹਿਲਾਂ ਸੀ? ਕੀ ਲੋਕਾਂ ਦੀਆਂ ਵੋਟਾਂ ਦੁਬਾਰਾ ਉਵੇਂ ਹੀ ਮਿਲਣ ਲੱਗ ਜਾਣਗੀਆਂ? ਮੁਸ਼ਕਿਲ ਲੱਗਦਾ ਹੈ ਹੋਣਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕਿਸੇ ਤਰੀਕੇ ਦੀ ਪਹਿਲਾਂ ਹੀ ਤੈਅਸ਼ੁਦਾ ਤਨਖਾਹ ਦੇ ਉੱਪਰ ਫੈਸਲਾ ਹੋ ਚੁੱਕਿਆ ਹੈ ਕਿ ਸੁਖਬੀਰ ਬਾਦਲ ਨੂੰ ਦੋ ਸਾਲ ਐਕਟਿਵ ਰਾਜਨੀਤੀ ਤੋਂ ਦੂਰ ਰਹਿਣ ਲਈ ਕਿਹਾ ਜਾਏਗਾ। ਇਸ ਤਰੀਕੇ ਨਾਲ ਦੋ ਹਜ਼ਾਰ ਛੱਬੀ ਤੱਕ ਉਹ ਸੁਰਖਰੂ ਵੀ ਹੋ ਜਾਣਗੇ ਆਪਣੀ ਸਜ਼ਾ ਤੋਂ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਲਈ ਉਹ ਫੇਰ ਐਲੀਜੀਬਲ ਵੀ ਹੋ ਜਾਣਗੇ, ਉਹ ਲੜ ਸਕਣਗੇ, ਤਾਂ ਉਹਨਾਂ ਦਾ ਰਾਜਨੀਤਿਕ ਨੁਕਸਾਨ ਨਹੀਂ ਹੋਊਗਾ। ਕੋਈ ਇਲੈਕਸ਼ਨਾਂ ਤੇ ਪਾਬੰਦੀ ਲਾ ਕੇ ਵੀ ਪਾਬੰਦੀ ਨਹੀਂ ਹੋਊਗੀ। ਉਹ ਓਨੇ ਸਮੇਂ ਦੇ ਵਿੱਚ ਵਿੱਚ ਆਪਣੀ ਸਜ਼ਾ ਪੂਰੀ ਕਰ ਲੈਣਗੇ ਜਿੰਨੇ ਸਮੇਂ ਦੇ ਵਿੱਚ ਕੋਈ ਵੀ ਹੋਰ ਚੋਣ ਪੰਜਾਬ ਦੇ ਸੂਬੇ ਦੇ ਸਾਹਮਣੇ ਨਹੀਂ ਆਏਗੀ। ਨਾ ਹੀ ਲੋਕ ਸਭਾ ਦੀ ਚੋਣ ਆਉਣੀ ਹੈ, ਨਾ ਹੀ ਕੋਈ ਵਿਧਾਨ ਸਭਾ ਦੀ ਚੋਣ ਉਦੋਂ ਤੱਕ ਦੋ ਹਜ਼ਾਰ ਸਤਾਈ ਤੱਕ ਸਾਡੇ ਸਾਹਮਣੇ ਹੈ। ਕੀ ਇਸ ਤਰ੍ਹਾਂ ਦੀ ਵੀ ਕੋਈ ਪਹਿਲਾਂ ਹੀ ਤਿਆਰੀ ਵਿੱਢੀ ਜਾ ਚੁੱਕੀ ਹੈ, ਸਾਰਾ ਕੁਝ ਤੈਅ ਹੋ ਚੁੱਕਿਆ ਹੈ? ਕੀ ਸਾਰੇ ਹੀ ਨੇਤਾਵਾਂ ਨੂੰ ਇੱਕੋ ਹੀ ਸਜ਼ਾ ਲਾ ਦਿੱਤੀ ਜਾਏਗੀ, ਸਾਰਿਆਂ ਨੂੰ ਹੀ ਦੋ ਸਾਲ ਲਈ ਜਿਹੜਾ ਹੈ ਰਾਜਨੀਤੀ ਤੋਂ ਪਰਾਂ ਕਰ ਦਿੱਤਾ ਜਾਏਗਾ? ਫਿਰ ਕੀ ਪੰਥ ਇਸ ਤਨਖਾਹ ਨੂੰ ਓਨਾ ਹੀ ਮਾਨ ਸਤਿਕਾਰ ਦੇਵੇਗਾ, ਪ੍ਰਵਾਨ ਕਰੇਗਾ ਜਿਵੇਂ ਇਹ ਲੋਕ ਉਮੀਦ ਕਰ ਰਹੇ ਨੇ ਕਿ ਸਾਨੂੰ ਤਨਖਾਹ ਲਾਉਣ ਤੋਂ ਬਾਅਦ ਪ੍ਰਵਾਨਗੀ ਮਿਲ ਜਾਏਗੀ? ਇਹ ਪੰਥ ਬਿਨਾਂ ਅਕਾਲ ਤਖਤ ਸਾਹਿਬਾਨ ਦੇ ਕਿਸੇ ਹੁਕਮ ਤੋਂ ਪਹਿਲਾਂ ਹੀ ਨਕਾਰ ਚੁੱਕਿਆ ਹੈ। ਅਕਾਲ ਤਖਤ ਸਾਹਿਬ ਵੱਲੋਂ ਦੋਸ਼ ਤੈਅ ਕੀਤੇ ਗਏ ਹੋਣ, ਨਾ ਕੀਤੇ ਗਏ ਹੋਣ, ਤਨਖਾਹ ਲਾਈ ਗਈ ਹੋਵੇ ਜਾਂ ਨਾ ਲਾਈ ਗਈ ਹੋਵੇ, ਲੋਕਾਂ ਦੀ ਕਚਹਿਰੀ ਦੇ ਵਿੱਚ ਤਨਖਾਹ ਲੱਗ ਚੁੱਕੀ ਹੈ, ਉਹਦੀ ਸਜ਼ਾ ਵੀ ਉਹ ਦੇ ਚੁੱਕੇ ਨੇ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਕੀ ਹੁਣ ਲੋਕ ਜਿੰਨੇ ਵੀ ਪੰਥ ਹੈ ਉਹ ਪ੍ਰਵਾਨ ਕਰ ਲੇਗਾ? ਕੀ ਜਿਸ ਤਰੀਕੇ ਨਾਲ ਬਾਕੀ ਪੰਥਕ ਧਾਰਾਵਾਂ ਜਿਹੜੀਆਂ ਨੇ ਉਹ ਆਪਣੇ ਆਪ ਨੂੰ ਇਸ ਖਾਲੀ ਥਾਂ ਦੇ ਵਿੱਚ ਭਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਜਿਮਨੀ ਚੋਣ ਦੇ ਵਿੱਚ ਜਿਵੇਂ ਧੜਾ ਧੜ ਉਮੀਦਵਾਰ ਐਲਾਨੇ ਜਾ ਰਹੇ ਨੇ ਜਾਂ ਆਪਣਾ ਅਨਾਉਂਸਮੈਂਟ ਉਹ ਖੁਦ ਕਰ ਰਹੇ ਨੇ, ਜਿਹੜੇ ਵੀ ਥੋੜ੍ਹਾ ਬਹੁਤਾ ਵੀ ਕਿਸੇ ਨਾ ਕਿਸੇ ਪੰਥਕ ਧਿਰ ਨਾਲ ਜਾਂ ਕਿਸੇ ਪੰਥਕ ਮੁੱਦੇ ਦੇ ਨਾਲ ਆਪਦੇ ਆਪ ਨੂੰ ਜੁੜਿਆ ਹੋਇਆ ਮਹਿਸੂਸ ਕਰਦੇ ਨੇ, ਉਹ ਸਾਰੇ ਹੀ ਰਾਜਨੀਤੀ ਦੇ ਵਿੱਚ ਆਉਣ ਲਈ ਬਹੁਤ ਜ਼ਿਆਦਾ ਤਤਪਰ ਨੇ। ਸਾਰੇ ਹੀ ਜਿਮਨੀ ਚੋਣ ਦੀ ਐਲਾਨ ਹੋਣ ਤੋਂ ਪਹਿਲਾਂ ਹੀ ਆਪਣੀ ਆਪਣੀ ਉਮੀਦਵਾਰੀ ਐਲਾਨ ਕਰ ਚੁੱਕੇ ਨੇ, ਚਾਹੇ ਉਹ ਐਨ ਐਸ ਏ ਦੇ ਵਿੱਚ ਬੰਦ ਲੋਕ ਹੋਣ, ਚਾਹੇ ਉਹ ਬਰਗਾੜੀ ਮੋਰਚੇ ਮੋਰਚੇ ਦੇ ਨਾਲ ਸੰਬੰਧਿਤ ਲੋਕ ਹੋਣ, ਭਾਵੇਂ ਉਹ ਵਾਰਿਸ ਪੰਜਾਬ ਦੇ ਨਾਲ ਜਾਂ ਦੀਪ ਸਿੱਧੂ ਦੇ ਨਾਲ ਰਿਲੇਟਡ ਲੋਕ ਹੋਣ, ਹਰ ਕੋਈ ਆਪਣੀ ਆਪਣੀ ਦਾਅਵੇਦਾਰੀ ਪੇਸ਼ ਕਰ ਰਿਹਾ ਹੈ ਜਾਂ ਪੇਸ਼ ਕਰ ਚੁੱਕਾ ਹੈ। ਕੀ ਇਸ ਤਰੀਕੇ ਨਾਲ ਇਹ ਲੋਕ ਪੰਥਕ ਸਫਾਂ ਦੇ ਵਿੱਚ ਆਪਣੀ ਪ੍ਰਵਾਨਗੀ ਲੈ ਲੈਣਗੇ? ਇਹ ਸਾਰੇ ਸਵਾਲਾਂ ਦੇ ਜਵਾਬ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਸਾਹਮਣੇ ਜ਼ਰੂਰ ਹੋਣਗੇ। ਲੇਕਿਨ ਇੱਕ ਵਾਰ ਫੇਰ ਇਹ ਕਿਹਾ ਜਾਣਾ ਬਹੁਤ ਜ਼ਰੂਰੀ ਹੈ, ਬਹੁਤ ਲਾਜ਼ਮੀ ਹੈ ਕਿ ਸਿੰਘ ਸਾਹਿਬਾਨ ਆਪਣੀ ਇਸ ਜੋ ਸਮੇਂ ਦੀ ਨਾਜ਼ੁਕਤਾ ਹੈ ਉਸ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰਨ, ਉਹ ਰਾਜਨੀਤੀ ਤੋਂ ਉੱਠੇ ਉੱਤੇ ਉੱਠ ਕੇ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਮਰਿਆਦਾ ਹੈ, ਜੋ ਉਹਦਾ ਪ੍ਰਤਿਸ਼ਠਾ ਹੈ, ਜੋ ਉਸ ਦਾ ਸਨਮਾਨ ਹੈ, ਉਹਨੂੰ ਬਹਾਲ ਰੱਖਣ ਦੇ ਵਿੱਚ ਕਾਮਯਾਬ ਹੋ ਸਕਣਗੇ, ਜਾਂ ਉਹ ਵੀ ਪੁਰਾਣੇ ਜਥੇਦਾਰਾਂ ਵਾਂਗੂ ਸਿਰਫ ਰਾਜਨੀਤਿਕ ਲਾਭ ਜਾਂ ਕਿਸੇ ਰਾਜਨੀਤਾ ਦੇ ਪ੍ਰਭਾਵ ਦੇ ਅੰਦਰ ਆ ਕੇ ਉਹੋ ਜਿਹੇ ਫੈਸਲੇ ਲੈਣਗੇ ਜਿਨ੍ਹਾਂ ਨੇ ਪਹਿਲਾਂ ਜਿਵੇਂ ਜਥੇਦਾਰਾਂ ਨੇ ਲਏ ਨੇ ਤੇ ਜਿਹਦੇ ਕਰਕੇ ਪੰਥ ਜਾਂ ਅਕਾਲੀ ਦਲ ਇਸ ਸਥਿਤੀ ਵਿੱਚ ਪਹੁੰਚਿਆ ਹੈ? ਕੀ ਉਸ ਤਰ੍ਹਾਂ ਦੇ ਹੀ ਫੈਸਲੇ ਹੋਣਗੇ? ਕਿ ਇਹ ਜੋ ਰਾਜਨੀਤੀ ਹੈ, ਜੋ ਸਿਆਸਤ ਹੈ, ਇੱਕ ਦੂਜੇ ਨੂੰ ਢਾਲ ਲਾਉਣ ਦੀ, ਠਿੱਬੀ ਲਾਉਣ ਦੀ, ਅਕਾਲ ਤਖ਼ਤ ਸਾਹਿਬ ਨੂੰ ਵਰਤਣ ਦੀ, ਆਪਣੇ ਰਾਜਨੀਤਿਕ ਗੋਲ ਨੂੰ ਪ੍ਰਾਪਤ ਕਰਨ ਲਈ, ਆਪਣੇ ਰਾਜਨੀਤਿਕ ਜੋ ਉਹਨਾਂ ਨੇ ਟੀਚੇ ਰੱਖੇ ਹੋਏ ਨੇ ਉਹਨਾਂ ਤੇ ਪਹੁੰਚਣ ਲਈ ਅਕਾਲ ਤਖ਼ਤ ਸਾਹਿਬ ਦੀ ਦੁਬਾਰਾ ਦੁਰਵਰਤੋਂ ਹੋਊਗੀ? ਕੀ ਸਿੰਘ ਸਾਹਿਬਾਨ ਨੇ ਦੁਰਵਰਤੋਂ ਹੋਣ ਦੇਣਗੇ? ਇਹ ਸਾਰੇ ਸਵਾਲਾਂ ਦੇ ਜਵਾਬ ਸਾਰਾ ਸਿੱਖ ਪੰਥ ਉਡੀਕ ਰਿਹਾ ਹੈ ਤੇ ਨਜ਼ਰਾਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲ ਹਨ ਕਿ ਉਹ ਕੀ ਫੈਸਲਾ ਲੈਂਦੇ ਨੇ, ਕਿਸ ਤਰ੍ਹਾਂ ਦੀ ਤਨਖਾਹ ਲਾਉਂਦੇ ਨੇ, ਕਿਹੜੇ-ਕਿਹੜੇ ਦੋਸ਼ਾਂ ਨੂੰ ਉਹ ਸਵੀਕਾਰਦੇ ਨੇ ਜਾਂ ਜਿਹਦੇ ਉੱਤੇ ਕਾਰਵਾਈ ਕਰਨ ਬਾਰੇ ਸੋਚਣਗੇ, ਕਿਹੜੇ-ਕਿਹੜੇ ਦੋਸ਼ਾਂ ਨੂੰ ਉਹ ਦਰਕਿਨਾਰ ਕਰ ਦੇਣਗੇ ਕਿ ਹਾਂ ਇਹ ਪੁਰਾਣੇ ਹੋ ਚੁੱਕੇ ਨੇ ਜਾਂ ਇਹਨਾਂ ਦੇ ਉੱਤੇ ਇਹ ਸਮਾਂ ਨਹੀਂ ਹੈ ਵਿਚਾਰਨ ਦਾ। ਕੀ ਉਹ ਸਹੀ ਹੋਏਗਾ ਜਾਂ ਗਲਤ, ਇਹ ਵੀ ਆਉਣ ਵਾਲਾ ਸਮਾਂ ਹੀ ਸਾਨੂੰ ਦੱਸੇਗਾ। ਧੰਨਵਾਦ।